Brar pinda wale page ਨੂੰ ਦੇਖ ਰਹੇ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 30 ਤਰੀਕ, ਦਿਨ ਐਤਵਾਰ, ਅਸੀਂ ਮੌਜੂਦ ਹਾਂ ਪਿੰਡ ਰਾਜੇਆਣਾ ਵਿਖੇ, ਰਾਜਾ ਪੀਰ ਮਠ ਸਾਹਿਬ ਵਿਖੇ, ਜਿੱਥੇ ਪਿੰਡ ਦੇ ਨੌਜਵਾਨਾਂ ਵੱਲੋਂ ਅੰਮ੍ਰਿਤ ਸੰਚਾਰ ਦਾ ਉਦਮ ਕੀਤਾ ਗਿਆ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ ਜਥੇਦਾਰ ਜਗਸੀਰ ਸਿੰਘ ਜੀ ਖਾਲਸਾ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਪਿੰਡਾਂ ਵਾਲੇ ਚੈਨਲ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਹੜਾ ਵੀਰ ਸਾਡਾ ਸਾਡੇ ਤੱਕ ਪੁੱਜਿਆ ਤੇ ਜੋ ਸਾਡੀ ਆਵਾਜ਼ ਆ ਇਹਨੂੰ ਦੇਸ਼ਾਂ ਵਿਦੇਸ਼ਾਂ ਤੇ ਜੋ ਵੀਰਾਂ ਤੱਕ ਪਹੁੰਚਾਉਂਦਾ, ਵਿਸ਼ੇਸ਼ ਧੰਨਵਾਦ ਆ ਵੀਰ ਦਾ। ਬਹੁਤ ਵਧੀਆ ਸਾਨੂੰ ਜੋ ਰਿਸਪੌਂਸ ਮਿਲਿਆ ਨਗਰ ਵਾਸੀਆਂ ਦਾ, ਜੋ ਸਾਡੇ ਸੰਤ ਮਹਾਂਪੁਰਸ਼ ਆ, ਜੋ ਸਾਡੇ ਆਪਦੇ ਸੱਜਣ ਮਿੱਤਰ ਆ, ਸਾਰਿਆਂ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ, ਬਹੁਤ ਵੱਡਾ ਸਾਥ ਮਿਲਿਆ, ਜਿਹਦੇ ਨਾਲ ਅਸੀਂ 30 ਮਾਰਚ ਨੂੰ ਅੱਜ ਅੰਮ੍ਰਿਤ ਸੰਚਾਰ ਕਰਾਇਆ ਹੈਗਾ ਪਿੰਡ ਰਾਜੇਆਣਾ ਰਾਜਾ ਪੀਰ ਗੁਰਦੁਆਰਾ ਮਠ ਸਾਹਿਬ ਵਿਖੇ। ਤੇ ਸਾਡੇ ਇੱਥੇ 29 ਜੋ ਸਿੰਘ ਗੁਰੂ ਵਾਲੇ ਬਣੇ ਆ, ਜੋ ਸਾਨੂੰ ਇੱਕ ਬਹੁਤ ਹੀ ਵਧੀਆ ਇੱਕ ਰਿਸਪੌਂਸ ਮਿਲਿਆ ਹੈਗਾ, ਜੋ ਸਾਡੇ ਨਗਰ ਦੇ ਵੀਰ ਆ ਤੇ ਪੰਚਾਇਤਾਂ, ਸਾਡੇ ਮਹਾਂਪੁਰਖ ਆ, ਉਹਨਾਂ ਵੱਲੋਂ ਬਹੁਤ ਵੱਡਾ ਸਾਡਾ ਉਪਰਾਲਾ ਸੀਗਾ, ਜੋ ਅੱਜ ਸਿਰੇ ਚੜ੍ਹ ਗਿਆ। ਜੋ ਸਾਡੇ ਪੰਜ ਪਿਆਰੇ ਸਰਦਾਰ ਅਵਤਾਰ ਸਿੰਘ ਜੀ ਘੋਲੀਆ, ਉਹਨਾਂ ਦੇ ਨਾਲ ਸਿੰਘ ਆ ਕੇ ਜਿਨ੍ਹਾਂ ਨੇ ਸੇਵਾਵਾਂ ਦਿੱਤੀਆਂ ਸਾਨੂੰ, ਨਿਭਾਈਆਂ, ਅਸੀਂ ਉਹਨਾਂ ਦੇ ਤਹਿ ਦਿਲੋਂ ਰਿਣੀ ਆ। ਅਸੀਂ ਇਹੀ ਸਾਰੇ ਨਗਰ ਵਾਸੀਆਂ ਨੂੰ, ਜੋ ਸਾਡੇ ਪਿੰਡਾਂ ਦੇ ਵੀਰ ਆ, ਜੋ ਗੁਰੂ ਘਰਾਂ ਦੇ ਪ੍ਰਧਾਨ ਆ, ਜੋ ਗੁਰੂ ਘਰਾਂ ਦੇ ਮੁੱਖ ਆ, ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਆਪਾਂ ਹਰੇਕ ਗੁਰੂ ਘਰ 'ਚ 6 ਮਹੀਨਿਆਂ ਵਿੱਚ ਇੱਕ ਵਾਰੀ ਅੰਮ੍ਰਿਤ ਦਾ ਸੰਚਾਰ ਕਰਾਈਏ। ਕਿਉਂ ਬਹੁਤ ਦੁੱਖ ਆਉਂਦਾ ਜਦੋਂ ਕੋਈ ਵੀ ਗੁਰੂ ਘਰ ਵਾਲਾ ਅੰਮ੍ਰਿਤ ਸੰਚਾਰ ਨਹੀਂ ਕਰਾਉਂਦਾ, ਫਿਰ ਆਪਾਂ ਫੌਜ ਗੁਰੂ ਕੀ ਕਿੱਥੋਂ ਤਿਆਰ ਕਰ ਲਾਂਗੇ? ਤੇ ਤਾਂ ਹੀ ਆਪਾਂ ਮੁੜ ਕੇ ਕਹਿੰਦੇ ਆ ਗ੍ਰੰਥੀ ਨਹੀਂ ਬਣਦੇ, ਪ੍ਰਚਾਰਕ ਨਹੀਂ ਬਣਦੇ। ਜਦੋਂ ਗੁਰੂ ਵਾਲਾ ਤਾਂ ਕਿਸੇ ਨੂੰ ਬਣਾਉਣਾ ਨਹੀਂ, ਫਿਰ ਇਹ ਕਿੱਥੋਂ ਪਹਿਰਾ ਹੋਊਗਾ? ਤੇ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਆ ਵੀ ਬਾਣੀ ਬਾਣੇ ਨਾਲ ਜੁੜੋ, ਅੰਮ੍ਰਿਤ ਛਕੋ ਤੇ ਗੁਰੂ ਵਾਲੇ ਬਣੋ। ਬਹੁਤ ਵਧੀਆ ਉਪਰਾਲਾ ਜੋ ਸਾਨੂੰ ਸਾਡੇ ਨਗਰ ਵਾਸੀਆਂ ਨੇ ਸਾਡੇ ਨਾਲ ਕਰਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਜੰਡ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਜਸਵਿੰਦਰ ਸਿੰਘ ਜੀ ਵੈਦ ਬਾਘਾ ਪੁਰਾਣਾ ਵਾਲਿਆਂ ਦਾ ਸਿੰਘਾਂ ਵੱਲੋਂ ਸਿਰੋਪਾ ਨਾਲ ਵਿਸ਼ੇਸ਼ ਸਨਮਾਨ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੀਵੋ ਪਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ ਦੇ ਮਹਾਂਵਾਕ ਅਨੁਸਾਰ ਆ ਰਹੇ ਵਿਸਾਖੀ ਦੇ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਨਗਰ ਰਾਜੇਆਣੇ ਦੀਆਂ ਸਮੁੱਚੀਆਂ ਸੰਗਤਾਂ ਦੇ ਵੱਲੋਂ, ਗੁਰੂ ਕੀਆਂ ਲਾਡਲੀਆਂ ਫੌਜਾਂ ਦੇ ਵੱਲੋਂ ਉਪਰਾਲੇ ਉਦਮ ਕਰ ਕਰਕੇ ਪਿੰਡ ਪਿੰਡ ਵਿੱਚ ਜਾ ਕੇ ਨਗਰ ਦੇ ਵਿੱਚ ਪ੍ਰਚਾਰ ਕਰਕੇ ਵੀ ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ। ਉਸ ਵਾਕ ਨੂੰ ਪੂਰਾ ਕਰਦਿਆਂ ਹੋਇਆਂ ਅੱਜ ਕਾਫੀ ਪ੍ਰਾਣੀਆਂ ਨੇ ਅੰਮ੍ਰਿਤ ਪਾਨ ਕੀਤਾ ਹੈ, ਕਿਉਂਕਿ ਨੌਜਵਾਨ ਪੀੜ੍ਹੀ ਹੈ ਜਿਹੜੀ ਨਸ਼ੇ ਦੇ ਵਿੱਚ ਬਹੁਤ ਜ਼ਿਆਦਾ ਗਲਤਾਨ ਹੋ ਰਹੀ ਹੈ। ਇਹਨਾਂ ਵਿਸ਼ਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਨੌਜਵਾਨ ਪੀੜ੍ਹੀ, ਛੋਟੇ ਬੱਚੇ ਆ ਜਿਹੜੇ, ਉਹਨਾਂ ਨੂੰ ਪ੍ਰੇਰਨਾ ਦੇ ਕੇ ਗੁਰਦੁਆਰਾ ਸਾਹਿਬ ਗੁਰੂ ਕੀ ਬਾਣੀ ਦੀ ਸੰਥਿਆ ਗੁਰਦੁਆਰਾ ਜੰਡ ਸਾਹਿਬ ਵਿੱਚ ਦਿੱਤੀ ਜਾਂਦੀ ਹੈ। ਰੋਜ਼ਾਨਾ ਡੇਲੀ ਹਰ ਰੋਜ਼ 12, 13, 15 ਬੱਚੇ ਤਕਰੀਬਨ ਉੱਥੇ ਮੇਰੇ ਕੋਲੇ ਪੜ੍ਹਦੇ ਆ। ਸੋ ਸਾਰੇ ਬੱਚਿਆਂ ਨੇ ਅੰਮ੍ਰਿਤਪਾਨ ਕੀਤਾ, ਨਗਰ ਦੀਆਂ ਸੰਗਤਾਂ ਨੇ ਕੀਤਾ ਹੈ। ਲਾਡਲੀਆਂ ਫੌਜਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਜਗਸੀਰ ਸਿੰਘ ਖਾਲਸਾ ਤੇ ਭਾਈ ਗੁਰਦੀਪ ਸਿੰਘ ਖਾਲਸਾ ਤੇ ਪਿੰਡ ਦੇ ਨੌਜਵਾਨਾਂ ਵੱਲੋਂ ਬੱਚਿਆਂ ਨੂੰ ਗੱਤਕਾ ਅਕੈਡਮੀ ਦਾ ਉਦਘਾਟਨ ਕਰਕੇ ਕਿੱਟਾਂ ਮੁਹੱਈਆ ਕਰਵਾਈਆਂ ਗਈਆਂ। ਇਸ ਦੌਰਾਨ ਬੱਚਿਆਂ ਨੇ ਆਪਣੇ ਗੱਤਕੇ ਦੇ ਜੌਹਰ ਦਿਖਾਏ।